ਕੇਂਦਰ ਸਰਕਾਰ ਦੀ ਨੀਤੀਆਂ ਨੂੰ ਲੈ ਕੇ ਜਿੱਥੇ ਕਿਸਾਨ ਜਥੇਬੰਦੀਆਂ ਲਗਭਗ ਕਾਫੀ ਸਾਲਾਂ ਤੋਂ ਸੜਕਾਂ ਤੋਂ ਉਤਰ ਰਹੇ ਨੇ, ਆਪਣੀਆਂ ਮੰਗਾਂ ਰੱਖ ਰਹੇ ਨੇ। ਅੱਜ ਵੀ ਦੀਨਾਨਗਰ ਦੀ ਗੱਲ ਕਰੀਏ, ਪੂਰੇ ਪੰਜਾਬ ਦੀ ਗੱਲ ਕਰੀਏ, ਕਿਸਾਨ ਜਥੇਬੰਦੀਆਂ ਸੜਕਾਂ ਤੋਂ ਉਤਰੇ ਨੇ, ਰੋਡ ਜਾਮ ਕੀਤੇ ਗਏ ਨੇ। ਆਖਰ ਕਾਰਨ ਕੀ ਹੈ? ਕਿਉਂ ਸਰਕਾਰ ਇਹਨਾਂ ਕਿਸਾਨਾਂ ਦੀ, ਜਿਨ੍ਹਾਂ ਨੂੰ ਕਿ ਭਗਵਾਨ ਦਾ ਦਰਜਾ ਦਿੱਤਾ ਗਿਆ, ਇਹਨਾਂ ਦੀ ਮੰਗਾਂ ਕਿਉਂ ਨਹੀਂ ਮੰਨਦੇ? ਆਓ ਜਾਣਦੇ ਹਾਂ ਪ੍ਰਧਾਨ ਉਹਨਾਂ ਕੋਲ। ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ ਪਹਿਲੇ ਪ੍ਰਧਾਨ ਜੀ, ਕੀ ਗੱਲ ਹੈ ਕਿ ਲਗਾਤਾਰ ਇੰਨਾ ਟਾਈਮ ਹੋ ਗਿਆ ਸੜਕਾਂ ਤੇ ਉਤਰ ਰਿਹਾ ਕਿਸਾਨ, ਜੈ ਜਵਾਨ ਜੈ ਕਿਸਾਨ ਦਾ ਨਾਅਰਾ ਦੇਣ ਵਾਲਾ ਇਹ ਦੇਸ਼ ਅੱਜ ਕਿਸਾਨਾਂ ਨੂੰ ਸੜਕਾਂ ਤੇ ਉਤਰਨ ਲਈ ਮਜਬੂਰ ਕਰ ਰਿਹਾ।
ਤੇ। ਸਤਿ ਸ਼੍ਰੀ ਅਕਾਲ ਜੀ।
ਸੜਕਾਂ ਤੇ ਉਤਰ ਕੇ ਆਪਣੇ ਘਰਾਂ ਤੋਂ ਦੂਰ ਰਹਿਣ ਲਈ ਉਹ ਕਿਸਾਨ ਮਜਬੂਰ ਹੋ ਰਿਹਾ, ਜਿਹੜਾ ਕਿ ਮਿੱਟੀ ਦਾ ਰਕਸ਼ਕ ਕਿਹਾ ਜਾਂਦਾ। ਕੀ ਕਾਰਨ ਹੈ?
ਸਭ ਤੋਂ ਪਹਿਲਾਂ ਆਪ ਜੀ ਦਾ ਧੰਨਵਾਦ, ਸਾਡੀ ਆਵਾਜ਼ ਤੁਸੀਂ ਸੁੱਤੀਆਂ ਸਰਕਾਰਾਂ ਤੱਕ ਪਹੁੰਚਾਉਣੀ ਹੈ, ਆਮ ਜਨਤਾ ਤੱਕ ਪਹੁੰਚਾਉਣੀ ਹੈ। ਜਿਹੜਾ ਧਰਨੇ ਦੀ ਤੁਸੀਂ ਗੱਲ ਕਰਦੇ ਹੋ ਵੀ ਧਰਨੇ ਤੇ ਲੋਕ ਬੈਠੇ ਨੇ, ਕਿਉਂ ਬੈਠਦੇ ਨੇ, ਮੈਂ ਇਹ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਸਰਕਾਰਾਂ ਦਾ ਜਦੋਂ ਸਰਕਾਰ ਚ ਆਉਣਾ ਹੁੰਦਾ, ਉਸ ਉਹ ਵਾਅਦੇ ਕਰ ਲੈਂਦੀਆਂ ਨੇ, ਉਹਨਾਂ ਵਾਅਦਿਆਂ ਤੋਂ ਮੁੱਕਰਦਿਆਂ 1 ਮਿੰਟ ਲੱਗਦਾ। ਸਰਕਾਰ ਦੇ ਵਿੱਚ ਹੁੰਦਿਆਂ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ, ਪ੍ਰਕਾਸ਼ ਉਤਸਵ ਦੇ ਉੱਤੇ ਦੇਸ਼ ਦਾ ਪ੍ਰਧਾਨ ਮੰਤਰੀ ਇੱਕ ਜ਼ਿੰਮੇਵਾਰ ਵਿਅਕਤੀ ਹੈ, ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਵਾਅਦਾ ਕਰਦਾ ਹੈ ਕਿ ਜਿਹੜੀਆਂ ਤੁਸੀਂ ਮੰਗਾਂ ਲੈ ਕੇ ਦਿੱਲੀ ਬਾਰਡਰ ਤੇ ਬੈਠੇ ਹੋ, ਤੁਹਾਡੀਆਂ ਮੰਗਾਂ ਜਿਹੜੀਆਂ ਨੇ ਮੈਂ ਲਾਗੂ ਕਰਾਂਗਾ। ਦੇਸ਼ ਦੇ ਪ੍ਰਧਾਨ ਮੰਤਰੀ ਦੇ ਕਹਿਣ ਤੇ ਸੰਗਤਾਂ ਉੱਥੋਂ ਉੱਠ ਕੇ ਪੰਜਾਬ ਨੂੰ ਆ ਜਾਂਦੀਆਂ ਨੇ। ਜਦੋਂ ਪੰਜਾਬ 'ਚ ਆ ਜਾਂਦੀਆਂ ਨੇ ਤੇ ਬਾਅਦ 'ਚ ਉਹ ਨੋਟੀਫਿਕੇਸ਼ਨ ਕਰਨ ਤੋਂ ਮੁੱਕਰ ਜਾਂਦਾ। ਇਸ ਕਰਕੇ ਜਿਹੜਾ ਉਹਨੇ ਨੋਟੀਫਿਕੇਸ਼ਨ ਨਹੀਂ ਕੀਤਾ, ਉਸ ਤੋਂ ਬਾਅਦ ਸਾਡੀਆਂ ਮੀਟਿੰਗਾਂ ਚੱਲੀਆਂ ਦੋਵਾਂ ਫੋਰਮਾਂ ਦੀਆਂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਅਤੇ ਪੰਧੇਰ ਸਾਹਿਬ ਉਹਨਾਂ ਦਾ। ਉਹਦੇ ਵਿੱਚ ਮੀਟਿੰਗ ਦੇ ਵਿੱਚ ਫੈਸਲਾ ਕੀਤਾ ਗਿਆ ਵੀ ਅਸੀਂ ਦਿੱਲੀ ਕੂਚ ਕਰਾਂਗੇ। ਜਦੋਂ ਦਿੱਲੀ ਕੂਚ ਕਰਨ ਲੱਗੇ ਤਾਂ ਉੱਥੇ ਸਾਨੂੰ ਖਨੌਰੀ ਬਾਰਡਰ ਤੇ ਤੇ ਸ਼ੰਭੂ ਬਾਰਡਰ ਦੇ ਉੱਤੇ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਗਿਆ ਕਿ ਜਿਵੇਂ ਅਸੀਂ ਆਪਣੇ ਦੇਸ਼ ਦੇ ਵਿੱਚੋਂ ਦੂਜੇ ਦੇਸ਼ 'ਚ ਜਾ ਰਹੇ ਹਾਂ, ਪਾਕਿਸਤਾਨ 'ਚ। ਆਪਣੇ ਦੇਸ਼ ਦੇ ਹੁਕਮਰਾਨਾਂ ਦੇ ਕੋਲ ਜਾਣ ਵਾਸਤੇ, ਗੱਲ ਰੱਖਣ ਵਾਸਤੇ ਜਾ ਰਹੇ ਸੀ, ਉਹਨਾਂ ਨੇ ਅੱਗੋਂ ਸਾਡੇ ਤੇ ਅੱਥਰੂ ਗੈਸ ਦੇ ਗੋਲੇ ਸੁੱਟੇ ਔਰ ਜਿਹੜੇ ਅੱਥਰੂ ਗੈਸ ਦੇ ਗੋਲੇ ਸੀ ਉਹ ਵੀ ਦੇਖਣ ਵਾਲੇ, ਉਹਦਾ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਉਹ ਜਿਹੜੇ ਅੱਥਰੂ ਗੈਸ ਦੇ ਗੋਲੇ ਸੀ 2020 ਦੇ ਵਿੱਚ ਕੁਝ ਹੋਰ ਤਰ੍ਹਾਂ ਸੀ, ਘੱਟ ਅਸਰ ਕਰਦੇ ਸੀ, ਜਿਹੜੇ ਹੁਣ ਸੁੱਟੇ ਆ ਉਹ ਬਹੁਤ ਜ਼ਿਆਦਾ ਤੇਜ਼ ਸੀਗੇ। ਔਰ ਉੱਥੇ ਸਾਡੇ ਤੇ ਜਿਹੜੀਆਂ ਗੋਲੀਆਂ ਦੀ ਬੌਛਾੜ ਕੀਤੀ ਗਈ, ਜਿੱਥੇ ਸਾਡਾ ਇੱਕ ਨੌਜਵਾਨ ਵੀਰ ਉਹ ਵੀ ਉੱਥੇ ਸ਼ਹੀਦ ਹੋ ਗਿਆ। ਦੇਸ਼ ਦੇ ਹੁਕਮਰਾਨਾਂ ਦਾ ਇਹ ਤੇ ਸਾਡੇ ਤੇ ਨਜ਼ਰੀਆ ਚੱਲ ਰਿਹਾ।
ਪ੍ਰਧਾਨ ਜੀ, ਇਸ ਤਰ੍ਹਾਂ ਕਿਉਂ ਲੱਗ ਰਿਹਾ ਕਿ ਅੰਦੋਲਨ ਨੂੰ ਲਗਾਤਾਰ ਅੱਤਵਾਦੀ ਅੰਦੋਲਨ ਜਾਂ ਦੇਸ਼ ਵਿਰੋਧੀ ਅੰਦੋਲਨ ਕਹਿ ਕੇ ਇਸ ਤਰ੍ਹਾਂ ਦਾ ਭੜਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ? ਕਿਉਂ ਇਸ ਤਰ੍ਹਾਂ ਦਾ ਹੋ ਰਿਹਾ ਕਿ ਇਹ ਅੰਦੋਲਨ ਜਿਹੜਾ ਕਿਸਾਨਾਂ ਅੰਦੋਲਨ ਹੈ, ਇਹਨੂੰ ਕਿਉਂ ਧਰਮ ਨਾਲ ਜੋੜ ਕੇ ਦੇਖਿਆ ਜਾ ਰਿਹਾ?
ਇਹ ਧਰਮ ਨਾਲ ਜਿਹੜੇ ਵੱਡੇ ਲੋਕ ਨੇ ਉਹ ਇਸ ਕਰਕੇ ਜੋੜਦੇ ਨੇ, ਜਿਹੜਾ ਸਾਡਾ ਆਪਸੀ ਪਿਆਰ ਆ, ਹਿੰਦੂ, ਸਿੱਖ, ਈਸਾਈ, ਮੁਸਲਮ ਸਾਰਿਆਂ ਦਾ ਇੱਕ ਆਪਸੀ ਪਿਆਰ ਆ, ਚੌਂ ਵਰਨਾਂ ਦਾ ਸਾਂਝਾ ਪਿਆਰ ਆ ਇੱਕ। ਉਹਨਾਂ ਨੂੰ ਤੋੜਨ ਵਾਸਤੇ, ਆਪਣੇ ਵੋਟ ਬੈਂਕ ਨੂੰ ਉੱਚਾ ਕਰਨ ਵਾਸਤੇ ਇਹ ਅੱਤਵਾਦੀ ਤੇ ਵੱਖਵਾਦੀ ਕਹਿੰਦੇ ਨੇ। ਮੈਨੂੰ ਲੱਗਦਾ ਵੀ ਆਉਣ ਵਾਲੀ ਅਗਲੀ ਇਲੈਕਸ਼ਨ ਦੇ ਵਿੱਚ ਮੋਦੀ ਦੇ ਮੂੰਹ ਤੋਂ ਅੱਤਵਾਦੀ ਜਾਂ ਵੱਖਵਾਦੀ ਨਿਕਲਣਾ ਬੰਦ ਹੋਣਾ ਚਾਹੀਦਾ ਤੇ ਹੋ ਵੀ ਜਾਏਗਾ। ਕਾਰਨ ਉਹਦਾ ਇਹ ਹੈ ਕਿ ਜੇ ਆਪਣੀਆਂ 400 ਸੀਟਾਂ ਲੈ ਕੇ ਬੈਠਾ ਸੀ, ਅੱਜ 340 ਤੇ ਬੈਠਾ। ਉਹਨੂੰ ਇਹੋ ਹੀ ਜਿਹੜਾ ਉੱਪਰ ਤੋਂ ਥੱਲੇ ਲਿਆਂਦਾ, ਉਹ ਕਿਸਾਨ ਮਜ਼ਦੂਰ ਏਕਤਾ ਨੇ ਲਿਆਂਦਾ।
ਪਰ ਪ੍ਰਧਾਨ ਜੀ, ਕਿਸਾਨ ਵੀ ਇੱਕ ਟਾਈਮ ਤੇ ਕਿਸਾਨ ਜਥੇਬੰਦੀਆਂ ਨੇ ਵੀ ਕੋਸ਼ਿਸ਼ ਕੀਤੀ ਸੀ ਕਿ ਉਹ ਵੀ ਰਾਜਨੀਤੀ 'ਚ ਆਉਣ, ਲੇਕਿਨ ਸਫਲ ਨਹੀਂ ਹੋ ਪਾਏ। ਕੀ ਕਾਰਨ ਹੈ ਕਿ ਰਾਜਨੀਤੀ ਸਫਲ ਨਹੀਂ ਹੋ ਪਾਏ? ਫਿਰ ਕਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਦੇ ਲੋਕੀ ਨਾਲ ਨੇ?
ਦੇਖੋ, ਆਪਾਂ ਜੇ ਆਹ ਹੱਥ ਨੂੰ ਵੇਖੀਏ ਤੇ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੈਗੀਆਂ। ਜਿਹੜੀ ਤੁਸੀਂ ਗੱਲ ਕੀਤੀ ਆ ਵੀ ਜਿਹੜੇ ਲੋਕ ਰਾਜਨੀਤੀ 'ਚ ਚਲੇ ਗਏ, ਜਦੋਂ ਦਿੱਲੀ ਤੋਂ ਵਾਪਸ ਆਏ ਆ, ਉੱਥੇ ਇੱਕ ਸਾਰੀ ਇੱਕ ਮੀਟਿੰਗ ਹੋਈ ਆ ਹਾਲ ਦੇ ਵਿੱਚ। ਉੱਥੇ ਕਿਹਾ ਗਿਆ ਕਿ ਭਾਈ ਕੋਈ ਵੀ ਬੰਦਾ ਜਾ ਕੇ ਇਲੈਕਸ਼ਨ ਨਾ ਲੜਿਓ, ਜੇ ਇਲੈਕਸ਼ਨ ਲੜੋਗੇ ਤੇ ਪੰਜਾਬ ਦੇ ਕਿਸਾਨਾਂ ਦਾ ਨੁਕਸਾਨ ਹੋਊਗਾ। ਜਿਨ੍ਹਾਂ ਲੋਕਾਂ ਨੇ ਆ ਕੇ ਇਲੈਕਸ਼ਨਾਂ ਲੜੀਆਂ, ਉਹਨਾਂ ਨੇ ਆਪਣਾ ਰੁਤਬਾ ਵੇਖ ਲਿਆ। ਸਰਕਾਰਾਂ ਦੇ ਕੋਲ ਬਹੁਤ ਕੁਝ ਹੁੰਦਾ, ਸਰਕਾਰਾਂ ਨੇ ਕਿਸਾਨਾਂ ਨੂੰ ਆਪੋ 'ਚ ਪਾੜਨ ਦੀ ਕੋਸ਼ਿਸ਼ ਕੀਤੀ, ਪਾੜਿਆ ਉਸ ਸਮੇਂ ਤੇ। ਔਰ ਜਿਹੜੇ ਇਲੈਕਸ਼ਨਾਂ ਲੜੇ ਆ ਕੇ, ਉਹਨਾਂ ਦੇ ਡੱਬਿਆਂ ਦੇ ਵਿੱਚੋਂ ਕੀ ਨਿਕਲਿਆ? ਸਰਕਾਰ ਦੂਜੇ ਪਾਸੇ ਨੂੰ ਘੁੰਮ ਗਈ ਵੀ ਇਹਨਾਂ ਨੂੰ ਆਪੋ 'ਚ ਪਾੜਤਾ, ਹੁਣ ਇਹਨਾਂ ਨੂੰ ਡੱਬਿਆਂ ਦੇ ਵਿੱਚ ਕੁਛ ਨਾ ਪੈਣ ਦਈਏ, ਪੈਸਾ ਵੰਡਣਾ ਚਾਲੂ ਕਰਤਾ। ਔਰ ਉਹਨਾਂ ਕਿਸਾਨਾਂ ਨੂੰ ਤੇ ਦੂਜੇ ਕਿਸਾਨਾਂ ਨੂੰ ਗੈਰ ਰਾਜਨੀਤਿਕ ਤੇ ਰਾਜਨੀਤਿਕ ਕਿਸਾਨ ਬਣਾਤੇ, ਦੋ ਧੜੇ ਬਣਾਤੇ। ਔਰ ਉਹ ਦੋਵੇਂ ਧੜੇ ਅੱਜ ਮੀਟਿੰਗਾਂ ਦੂਜੇ ਧੜਾ ਚਲਾਈ ਜਾ ਰਿਹਾ, ਪਰ ਉਹ ਉੱਥੇ ਨਹੀਂ ਪਹੁੰਚ ਰਿਹਾ। ਪਰ ਲੋਕ ਜਿਹੜੇ ਆ ਆਪ ਮੁਹਾਰੇ ਜਿਹੜੇ ਆ, ਉਹਨਾਂ ਨੂੰ ਛੱਡ ਕੇ ਉਗਰਾਹਾਂ ਦੇ ਬੰਦੇ ਜਿਹੜੇ ਆ ਉੱਥੇ ਬੈਠੇ ਨੇ ਜਾ ਕੇ, ਬੁਰਜ ਗਿੱਲ ਦੇ ਉੱਥੇ ਬੈਠੇ ਨੇ ਜਾ ਕੇ। ਉਹ ਜਿਹੜੇ ਬੰਦੇ ਆ, ਉਹਨਾਂ ਲੀਡਰਾਂ ਨੂੰ ਇਹ ਗੱਲ ਕਹਿ ਰਹੇ ਆ ਵੀ ਭਾਈ ਤੁਸੀਂ ਲੜੀਆਂ ਇਲੈਕਸ਼ਨਾਂ ਤੇ ਸਾਨੂੰ ਕਿਉਂ ਤੁਸੀਂ ਦੂਰ ਕਰ ਰਹੇ ਹੋ ਕਿਸਾਨੀ ਤੋਂ? ਅਸੀਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਮੌਤ ਨਹੀਂ ਹੋਣ ਦੇਣੀ, ਅਸੀਂ ਉੱਥੇ ਬੈਠਣਾ ਜਾ ਕੇ।
ਪ੍ਰਧਾਨ ਜੀ, ਕੇਂਦਰ ਸਰਕਾਰ ਤੇ ਖੁਦ ਵੀ ਉਹਨਾਂ ਦੇ ਇੱਕ ਲੀਡਰ ਮੰਨਦੇ ਨੇ ਕਿ ਪੰਜਾਬ ਦੀ ਸਥਿਤੀ ਸ਼ਾਇਦ ਸਮਝਣ ਚ ਉਹਨਾਂ ਨੂੰ ਸਮਝ ਨਹੀਂ ਪੂਰੀ ਆਈ। ਲੇਕਿਨ ਜੇ ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ, ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਉਦੋਂ ਲਗਾਤਾਰ ਗੱਲ ਹੋਈ ਸੀ ਕਿ 5 ਮਿੰਟ ਦਾ ਸਮੇਂ ਦਿਓ, ਐਮਐਸਪੀ ਹਟਾ ਦਾਂਗੇ, ਕਿਸਾਨਾਂ ਦੇ ਨਾਲ ਖੜੇ ਹਾਂ। ਅੱਜ ਇਹ ਪੰਜਾਬ ਸਰਕਾਰ ਕੀ ਲੱਗਦਾ ਆ ਕਿ ਕਿਸਾਨਾਂ ਦਾ ਪੂਰੀ ਤਰ੍ਹਾਂ ਸਾਥ ਦੇ ਰਹੀ ਹੈ?
ਬਿਲਕੁਲ ਨਹੀਂ ਸਾਥ ਦੇ ਰਹੀ ਜੀ। ਇਹ ਜਿਹੜਾ ਭਗਵੰਤ ਮਾਨ ਨੇ ਉਦੋਂ ਕਿਹਾ ਵੀ ਮੈਂ 22 ਦੀਆਂ 22 ਫਸਲਾਂ ਤੇ ਐਮਐਸਪੀ ਦਿਆਂਗਾ, ਤੁਸੀਂ ਬਹੁਤ ਸਾਰੇ ਲੋਕਾਂ ਨੇ, ਤੁਸੀਂ ਵੀ ਉਹ ਵੀਡੀਓ ਸੁਣੀ ਹੋਏਗੀ, ਆਡੀਓ ਸੁਣੀ ਹੋਏਗੀ। ਪਰ ਲੋਕ ਜਦੋਂ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਨੇ, ਉਹ ਜਿਵੇਂ ਇੱਕ ਮਦਾਰੀ ਵਾਲਾ ਪਿੰਡ ਚ ਆਂਦਾ ਨਾ, ਤੇ ਬੱਚੇ ਨੂੰ ਬਾਪ ਕਹਿੰਦਾ ਵੀ ਰੇ ਵੀ ਭਾਈ ਉਧਰ ਮੱਝ ਦੇ ਥੱਲੇ ਕੱਟੀ ਪੈ ਗਈ, ਉਹਨੂੰ ਸਾਂਭ ਲਾ, ਦੁੱਧ ਚੁੰਘ ਜਾਣਾ ਸਾਰਾ। ਉਹ ਕਹਿੰਦਾ, "ਨਹੀਂ, ਮੈਂ ਇਹਦੀਆਂ ਗੱਲਾਂ ਸੁਣਨੀਆਂ ਨੇ।" ਇਸ ਤਰ੍ਹਾਂ ਸਾਡੇ ਲੋਕ ਜਿਹੜੇ ਸੀ ਨਾ ਬੱਚਿਆਂ ਵਾਂਗ, ਉਹ ਆਮ ਆਦਮੀ ਪਾਰਟੀ ਦੇ ਮਗਰ ਲੱਗ ਗਏ ਤੇ ਉਹਨਾਂ ਨੇ ਲਿਆਂਦਾ। ਔਰ ਚੁਟਕਲਿਆਂ ਵਾਲਿਆਂ ਕੋ ਤੁਸੀਂ ਵੇਖੋ, ਪਿੰਡਾਂ ਦੇ ਵਿੱਚ ਜਿਹੜਾ ਚੁਟਕਲੇਬਾਜ਼ ਬੰਦਾ ਹੋਊਗਾ ਜਾਂ ਸ਼ਰਾਬੀ ਬੰਦਾ ਹੋਊਗਾ, ਉਹਦੇ 'ਚ ਸਮਝਦਾਰ ਬੰਦੇ ਜਿਹੜੇ ਆ, ਉਹ ਵਿਸ਼ਵਾਸ ਨਹੀਂ ਕਰਦੇ। ਪਰ ਜਿਹੜੇ ਉਹ 'ਤੇ ਵਿਸ਼ਵਾਸ ਕਰ ਬਹਿੰਦੇ ਨੇ, ਉਹ ਧੋਖੇ 'ਚ ਰਹਿੰਦੇ ਨੇ। ਉਸੇ ਤਰ੍ਹਾਂ ਸਾਡਾ ਪੰਜਾਬ ਜਿਹੜਾ ਭਗਵੰਤ ਮਾਨ ਤੇ ਵਿਸ਼ਵਾਸ ਕਰਕੇ ਅੱਜ ਉਹ ਧੋਖੇ 'ਚ ਰਹਿ ਗਿਆ।
ਪੰਜਾਬ ਦੀ ਧਰਤੀ ਇੰਨੀ ਗੁਰੂਆਂ ਪੀਰਾਂ ਦੀ ਧਰਤੀ, ਇੰਨਾ ਸਮੇਂ ਹੋ ਗਿਆ ਕਿਸਾਨਾਂ ਵੀਰਾਂ ਨੂੰ ਸੜਕਾਂ ਤੇ ਪੈਂਦੇ, ਕਿੰਨਾ ਕੁ ਆਖਰ ਲੰਬਾ ਸੰਘਰਸ਼ ਚੱਲੇਗਾ? ਨਤੀਜਾ ਕਿਉਂਕਿ ਲੱਭਦਾ ਕੋਈ ਨਜ਼ਰ ਨਹੀਂ ਆ ਰਿਹਾ। ਲਗਾਤਾਰ ਮੀਟਿੰਗਾਂ ਹੁੰਦੀਆਂ, ਲਗਾਤਾਰ ਕੇਂਦਰ ਸਰਕਾਰ ਦੇ ਨਾਲ ਗੱਲ ਹੋ ਰਹੀ ਆ, ਉਹ ਸਫਲ ਨਹੀਂ ਹੋ ਪਾ ਰਹੀ, ਕਿਸੇ ਗੱਲ ਤੇ ਗੱਲ ਨਹੀਂ ਬਣ ਪਾ ਰਹੀ। ਤੇ ਕਦੋਂ ਤੱਕ ਇਹ ਵੀਰਾਂ ਨੂੰ ਜਿਹੜੇ ਕਿ ਖੇਤਾਂ ਦੇ ਵਿੱਚ ਆਪਣਾ ਲਹੂ ਪਸੀਨਾ ਇੱਕ ਕਰਕੇ ਜ਼ਮੀਨ ਚੋਂ ਫਸਲ ਬਾਹਰ ਕੱਢਦੇ ਨੇ, ਕਦੋਂ ਤੱਕ ਇਹ ਸੜਕਾਂ ਤੇ ਬੈਠੇ ਰਹਿਣਗੇ, ਕਦੋਂ ਤੱਕ ਦਰ-ਦਰ ਆਪਣੇ ਪਰਿਵਾਰਾਂ ਤੋਂ ਦੂਰ ਰਹਿਣਗੇ? ਆਖਰ ਕੀ ਜਥੇਬੰਦੀਆਂ ਦਾ ਸੰਘਰਸ਼ ਕਿੰਨਾ ਕੁ ਲੰਬਾ ਚੱਲੇਗਾ? ਇਹ ਕਿਸਾਨ ਵੀਰ ਜਿਹੜਾ ਆਮ ਵੀਰ ਬੈਠਾ ਆ, ਉਹਨੂੰ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ? ਜਥੇਬੰਦੀ ਦੇ ਕਹਿਣ ਤੇ ਘਰੋਂ ਤੇ ਆ ਜਾਂਦਾ, ਲੇਕਿਨ ਕੀ ਪੈਸਾ ਧੇਲਾ ਉਦੋਂ ਹੁੰਦਾ, ਕੀ ਆਪਣੀ ਪੈਲੀ ਡੰਗਰ ਬੱਛਾ ਛੱਡ ਕੇ ਆਇਆ, ਉਹਦਾ ਧਿਆਨ ਹੁੰਦਾ। ਇਹ ਚੀਜ਼ਾਂ ਨੂੰ ਗੌਰ ਕਰਦੇ ਹੋਏ ਜਥੇਬੰਦੀ ਵੀ ਨਹੀਂ ਕਿਉਂ ਸੋਚ ਰਹੀ ਕਿ ਕਿਸਾਨਾਂ ਦਾ ਆਖਰ ਇੰਨਾ ਲੰਬਾ ਸੰਘਰਸ਼ ਆਖਰ ਕਦੋਂ ਤੱਕ ਚੱਲੇਗਾ ਔਰ ਇਹਦੀ ਅਗਾਂਹ ਕੀ ਰਣਨੀਤੀ ਰਹੇਗੀ?
ਦੇਖੋ, ਅਸੀਂ ਇਹ ਰਣਨੀਤੀ ਨੂੰ ਲੈ ਕੇ ਚੱਲੇ ਆਂ ਔਰ ਚੱਲੇ ਰਹਾਂਗੇ। ਇਹ ਉਹਨਾਂ ਦੇ ਵਾਰਸ ਨੇ ਗੁਰੂ ਸਾਹਿਬਾਂ ਦੇ ਛੋਟੇ-ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜਾਂ ਬਾਬਾ ਫਤਿਹ ਸਿੰਘ 7 ਸਾਲ ਤੇ 9 ਸਾਲ ਦੀ ਉਮਰ ਦੇ ਵਿੱਚ ਉਹ ਨੀਹਾਂ 'ਚ ਚਿਣੇ ਜਾਂਦੇ ਨੇ। ਆਪਣੀ ਦਾਦੀ ਨੂੰ ਕਹਿੰਦੇ ਨੇ ਕਿ ਦਾਦੀ ਮਾਂ, ਸਾਨੂੰ ਉਹਨਾਂ ਨੇ ਫਤਵਾ ਦੇ ਦਿੱਤਾ ਹੈ ਕਿ ਕੱਲ੍ਹ ਨੂੰ ਤੁਹਾਨੂੰ ਨੀਹਾਂ 'ਚ ਚਿਣਿਆ ਜਾਏਗਾ। ਅਗਰ ਉਹਨਾਂ ਦੇ ਅੱਗੇ ਵਾਰਸ ਅਸੀਂ ਆ, ਉਹ ਜੇ ਆਪਣੀ ਛੋਟੀ ਉਮਰ ਦੇ ਵਿੱਚ ਲੰਬੀ ਸੋਚ ਲੈ ਕੇ ਬੈਠੇ ਸੀ ਤੇ ਅਸੀਂ ਆਪਣਾ ਸੰਘਰਸ਼ ਕਿਵੇਂ ਛੱਡ ਦਿਆਂਗੇ? ਅਸੀਂ ਆਪਣੀ ਕੌਮ ਲਈ, ਆਪਣੇ ਦੇਸ਼ ਲਈ, ਆਪਣੇ ਖੇਤਾਂ ਦੀ ਰਾਖੀ ਲਈ, ਖੇਤਾਂ ਨੂੰ ਬਚਾਉਣ ਵਾਸਤੇ ਆਪਾਂ ਵੀ ਸ਼ਹੀਦ ਹੋਣ ਲਈ ਤਿਆਰ ਹਾਂ, ਮੌਤ ਲਈ ਤਿਆਰ ਹਾਂ। ਸਾਨੂੰ ਬੇਸ਼ੱਕ ਅੱਜ ਹੀ ਜਿੱਥੇ ਮਰਜ਼ੀ ਸਰਕਾਰ ਪਰਖ ਕਰ ਲੇ, ਜੇ ਉਹ ਤੋਂ ਮੁੱਕਰਾਂਗੇ ਤਾਂ ਆਹ ਵੀਡੀਓ ਤੁਹਾਡੀ ਸਾਡੇ ਅੱਗੇ ਕਰ ਦੇਣ ਵੀ ਭਾਈ ਤੁਸੀਂ ਉੱਥੇ ਬਿਆਨ ਦਿੱਤਾ ਸੀ, ਅੱਜ ਪਿੱਛੇ ਹੋ ਰਹੇ ਹੋ।
ਸਰ ਜੀ, ਇੱਕ ਆਖਰੀ ਗੱਲ ਜ਼ਰੂਰ ਮੈਂ ਕਰਨਾ ਚਾਹਾਂਗਾ। ਆਪਾਂ ਸੰਘਰਸ਼ ਕਰ ਰਹੇ ਹਾਂ, ਰੋਡ ਜਾਮ ਕਰ ਰਹੇ ਹਾਂ, ਲਗਾਤਾਰ ਸਰਕਾਰ ਦਾ ਵਿਰੋਧ ਕਰ ਰਹੇ ਹਾਂ। ਕਾਫੀ ਲੰਬੇ ਸਮੇਂ ਹੋ ਗਿਆ, ਦਿੱਲੀ ਬਾਰਡਰ ਬੰਦ ਹੈ, ਪਠਾਨਕੋਟ ਦਾ ਵੀ ਰੋਡ ਬੰਦ ਹੈ, ਦੀਨਾਨਗਰ ਵੀ ਅੱਜ ਬੰਦ ਆ। ਲੇਕਿਨ ਕੀ ਆਮ ਲੋਕੀ, ਆਮ ਜਨਤਾ ਜਿਹੜੀ ਹੈ, ਕਿਤੇ ਨਾ ਕਿਤੇ ਇਸ ਤੋਂ ਦੁਖੀ ਨਹੀਂ ਹੁੰਦੀ ਜਾ ਰਹੀ ਕਿ ਲਗਾਤਾਰ ਰਸਤੇ ਬੰਦ ਹੋ ਰਹੇ ਆ, ਲਗਾਤਾਰ ਸਾਨੂੰ ਪਰੇਸ਼ਾਨ ਕੀਤਾ ਜਾ ਰਿਹਾ? ਕੇਂਦਰ ਸਰਕਾਰ ਦੇ ਮੰਤਰੀ ਜਿਹੜੇ ਆ, ਆਪਣੇ ਏਸੀ ਦਫ਼ਤਰਾਂ 'ਚ ਬੈਠੇ ਜਾਂ ਹੀਟਰ ਲਗਾ ਕੇ ਆਪਣੇ ਬੈਠੇ ਆ, ਲੇਕਿਨ ਪਰੇਸ਼ਾਨ ਆਮ ਜਨਤਾ ਹੋ ਰਹੀ ਹੈ। ਸੰਘਰਸ਼ ਦਾ ਨਤੀਜਾ ਤੇ ਆਖਰ ਨਹੀਂ ਨਿਕਲਿਆ, ਲੇਕਿਨ ਆਮ ਜਨਤਾ ਲਗਾਤਾਰ ਪਰੇਸ਼ਾਨ ਹੋ ਰਹੀ। ਕੀ ਲੱਗਦਾ ਨਹੀਂ ਕਿ ਆਮ ਜਿਹੜੀ ਜਨਤਾ ਆ ਪੰਜਾਬ ਦੀ, ਉਹ ਕਿਤੇ ਨਾ ਇਹਨਾਂ ਜਥੇਬੰਦੀਆਂ ਤੋਂ, ਕਿਸਾਨ ਜਥੇਬੰਦੀਆਂ ਤੋਂ ਪਿੱਛੇ ਨਾ ਹਟ ਜਾਵੇ ਜਾਂ ਉਹਨਾਂ ਨੂੰ ਅਲੱਗ ਤਰ੍ਹਾਂ ਨਾਲ ਦੇਖਣ ਲੱਗ
ਨਹੀਂ, ਇਹ ਨਹੀਂ ਹਟਣੀ, ਜਨਤਾ ਨਹੀਂ ਪਿੱਛੇ ਹਟੇਗੀ। ਸਾਨੂੰ ਵਿਸ਼ਵਾਸ ਹੈ, ਜੋ ਅੱਜ ਦੀਨਾਨਗਰ ਸ਼ਹਿਰ ਨੇ ਸਾਨੂੰ ਦੱਸਿਆ ਆ ਕਿ ਅਸੀਂ ਪੂਰਨ ਤੌਰ ਤੇ ਤੁਹਾਡੇ ਨਾਲ ਆ, ਪੂਰਨ ਤੌਰ ਤੇ ਬਾਜ਼ਾਰ ਬੰਦ ਹੈ ਔਰ ਸ਼ਹਿਰ ਵਾਸੀ ਆ ਕੇ ਸਾਡੇ ਵਿੱਚ ਬੈਠੇ ਨੇ। ਔਰ ਜਿਹੜੇ ਬੈਠੇ ਸੀ, ਉਹਨਾਂ ਦੇ ਵਿੱਚ ਇੱਕ ਨੇ ਕਿਹਾ ਕਿ ਮੈਂ ਜ਼ਰੂਰ ਕਿਸੇ ਪਾਰਟੀ ਨਾਲ ਜੁੜਿਆ, ਪਰ ਮੈਂ ਪਾਰਟੀ ਨੂੰ ਛੱਡ ਕੇ ਪਾਰਟੀ ਦੇ ਕਹਿਣ ਤੇ ਨਹੀਂ ਆਇਆ, ਅੱਜ ਮੈਂ ਕਿਸਾਨਾਂ ਦੇ ਨਾਲ ਆਇਆ। ਔਰ ਲੋਕ ਜਿਹੜੇ ਤੁਹਾਡੀਆਂ ਖਬਰਾਂ, ਤੁਹਾਡੇ ਮੀਡੀਆ ਦੇ ਰਾਹੀਂ, ਤੁਹਾਡੀਆਂ ਚੈਨਲਾਂ ਦੇ ਰਾਹੀਂ ਖਬਰਾਂ ਸੁਣਦੇ ਨੇ, ਉਹ ਕੁਛ ਨਾ ਕੁਛ ਖਬਰਾਂ ਸੁਣ ਕੇ ਉਹਨੂੰ ਅਣਸੁਣਿਆ ਨਹੀਂ ਕਰਦੇ, ਉਹਨੂੰ ਦਿਮਾਗ 'ਚ ਬਿਠਾਉਂਦੇ ਨੇ ਤੇ ਉਹ ਤੋਂ ਅੱਗੇ ਇੱਕ ਸੋਚ ਕਰਦੇ ਨੇ ਕਿ ਭਾਈ ਇਹਦਾ ਨਤੀਜਾ ਕੀ ਨਿਕਲਣਾ। ਉਹ ਨਤੀਜਾ ਕੱਢ ਕੇ ਲੋਕ ਜਿਹੜੇ ਆ, ਅੱਜ ਸਾਨੂੰ ਪੂਰਨ ਵਿਸ਼ਵਾਸ ਹੈ ਉਹਨਾਂ ਤੇ, ਪੂਰਨ ਭਰੋਸਾ ਦਿੱਤਾ ਉਹਨਾਂ ਨੇ ਸ਼ਹਿਰ ਬੰਦ ਕਰਕੇ ਤੁਹਾਡੀਆਂ ਖਬਰਾਂ ਸੁਣ ਕੇ।
ਬਿਲਕੁਲ ਜੀ, ਦੇਖੋ, ਜਿਸ ਤਰ੍ਹਾਂ ਇਹਨਾਂ ਦੇ ਹਾਲਾਤ ਲੱਭਦੇ ਨੇ, ਇਹਨਾਂ ਦਾ ਜੋਸ਼ ਲੱਭਦਾ ਤੇ ਕਹਿਣਾ ਮੁਨਾਸਿਬ ਹੋਏਗਾ ਕਿ सरफरोशी की तमन्ना अब हमारे दिल में है, देखना है ज़ोर कितना बाज़ुए कातिल में है। ਕਿ ਇਹ ਕਿਸਾਨ ਜਿਹੜੇ ਕਿ ਸੜਕਾਂ ਤੇ ਲਗਾਤਾਰ ਉਤਰੇ ਨੇ, ਕੀ ਸਰਕਾਰਾਂ ਦਾ ਧਿਆਨ ਇਹਨਾਂ ਵੱਲ ਨਹੀਂ ਜਾ ਰਿਹਾ? ਕਿ ਕੇਂਦਰ ਸਰਕਾਰ ਇਹ ਨਹੀਂ ਸਮਝ ਪਾ ਰਹੀ ਕਿ ਇਹ ਕਿਸਾਨ ਹੀ ਨੇ ਜਿਹੜੇ ਕਿ ਧਰਤੀ ਦੇ ਵਿੱਚੋਂ ਅੰਨ ਕੱਢਦੇ ਨੇ, ਅੰਨ ਪੈਦਾ ਕਰਦੇ ਨੇ? ਅੱਜ ਕਿਸਾਨ ਸੜਕਾਂ ਤੇ, ਇਹਨਾਂ ਦੇ ਪਰਿਵਾਰਾਂ ਤੇ ਕੀ ਬੀਤਦੀ ਹੋਏਗੀ, ਆਉਣ ਵਾਲੀ ਪੀੜ੍ਹੀ ਤੇ ਆਉਣ ਵਾਲੀ ਨਸਲਾਂ ਇਹਨਾਂ ਬਾਰੇ ਕੀ ਸੋਚਣਗੀਆਂ? ਔਰ ਕੇਂਦਰ ਸਰਕਾਰ ਤੇ ਜਿਹੜੀ ਤੋਹਮਤ ਲੱਗਦੀ ਹੈ ਕਿਸਾਨਾਂ ਦੇ ਨਾਲ ਬੁਰਾ ਕਰਨ ਦੀ, ਆਖਰ ਉਸ ਤੋਹਮਤ ਨੂੰ ਤੋੜਨਗੇ ਕਿੱਦਾਂ? ਫਿਲਹਾਲ ਤੁਸੀਂ ਦੇਖੋ Darpan ਨਿਊਜ਼। ਵਧੀਆ ਗੱਲ ਹੈ ਕਿ ਸ਼ਹਿਰ ਨੇ ਪੂਰਾ ਸਹਿਯੋਗ ਕੀਤਾ, ਪੂਰਾ ਪੰਜਾਬ ਜਿਹੜਾ ਆ ਉਹ ਅੱਜ ਕਿਸਾਨਾਂ ਦੇ ਨਾਲ ਖੜੇ ਨੇ, ਦੁਕਾਨਦਾਰ ਪੂਰੀ ਤਰ੍ਹਾਂ ਨਾਲ ਇਹਨਾਂ ਦਾ ਸਾਥ ਦਿੱਤਾ। ਤੁਸੀਂ ਚੈਨਲ ਦੀ ਖਬਰ ਨੂੰ ਸ਼ੇਅਰ ਜ਼ਰੂਰ ਕਰੋ। ਜੈ ਹਿੰਦ, ਵੰਦੇ ਮਾਤਰਮ।